ਸੋਹਣੇ ਆ। ਚਲੋ ਮੈਂ ਰੈਡੀ ਹੋ ਗਈ ਹਾਂ, ਮੈਂ bank ਚੱਲੀ ਹਾਂ, ਠੀਕ ਹੈ, ਤੇ ਮਨੀ ਉਹ ਕਰਵਾਉਣ, ਕਿਉਂਕਿ ਤੁਹਾਨੂੰ ਪਤਾ ਹੈ ਕਿ bank ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ, ਠੀਕ ਹੈ, ਕਿਉਂਕਿ ਫਿਰ ਦੋ ਅਕਾਊਂਟ ਕਰਵਾਉਣੇ ਆ ਤੇ ਮੇਰੇ ਪੈਸੇ ਆ, ਠੀਕ ਹੈ, ਤੇ ਮੈਂ bank ਜਾ ਰਹੀ ਹਾਂ, ਠੀਕ ਹੈ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਬਾਹਰਲੇ ਮੁਲਕਾਂ ਦੇ ਵਿੱਚ। ਜਦੋਂ ਸਟੇਟਮੈਂਟ ਬਣਾਉਣੀ ਆ ਨਾ, ਉਦੋਂ ਫਿਰ ਲੋੜ ਪੈਂਦੀ ਹੈ। ਇਸ ਲਈ bank 'ਚ ਪੈਸੇ ਜਮ੍ਹਾਂ ਕਰਾਉਣੇ ਬਾਹਰਲੇ ਮੁਲਕਾਂ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ ਆ। ਤੇ ਮੈਂ ਪਾਉਂਗੀ ਕੋਟ ਤੇ ਫਿਰ ਮੈਂ ਜਾਊਂਗੀ, ਹੈ ਨਾ, ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਆ। ਤੇ ਮੈਂ ਆਪਣੀ ਜੈਕਟ ਪਾਵਾਂ, ਹੈ ਨਾ, ਜੈਕਟ ਪਾਵਾਂ। ਤੇ ਬਸ ਇੱਦਾਂ ਦੀਆਂ ਗੱਲਾਂ। ਤਾਂ 9 ਵੱਜ ਗਏ ਆ, ਬਸ ਮੈਂ ਸੁੱਤੀ। ਕੰਮ ਤੇ ਵੀ ਜਾਣਾ ਸੀਗਾ ਦੁਬਾਰਾ, ਕੱਲ੍ਹ ਮੈਡਮ ਨੇ ਬੁਲਾਇਆ ਸੀਗਾ, ਪਰ ਮੇਰੇ ਤੋਂ ਜਾ ਹੀ ਨਹੀਂ ਹੋਇਆ ਹੈਗਾ ਲੋਕੋ ਜੀ, ਤਾਂ ਕਰਕੇ ਬਸ ਉਹੀ ਪਈ ਰਹੀ ਟੈਨਸ਼ਨ। ਇਹ ਤਾਂ ਟੈਨਸ਼ਨ ਹੋ ਜਾਂਦੀ ਹੈ ਸਵੇਰੇ ਸਾਜਰੇ ਉੱਠਣਾ ਹੈ, ਉੱਥੇ ਜਾਣਾ, ਉੱਥੇ ਭੱਜਣਾ ਹਨ ਲੋਕੋ ਜੀ, ਬਸ ਮੈਨੂੰ ਤਾਂ ਟੈਨਸ਼ਨ ਹੀ ਰਹਿੰਦੀ ਆ। ਤੇ ਹੁਣ ਮੈਂ bank ਜਾਊਂਗੀ, 9 ਵਜੇ, 8:30 ਹੋ ਗਏ, 9 ਹੀ ਵੱਜਣ ਲੱਗੇ ਬਸ, ਹੈ ਨਾ। ਫਿਰ ਤੁਹਾਨੂੰ ਪਤਾ ਕੰਮ ਤੇ ਜਾਣਾ, ਕੁਛ ਖਾਣਾ ਪੀਣਾ, ਹਜੇ ਮੈਂ ਕੁਛ ਵੀ ਨਹੀਂ ਖਾਧਾ ਹੈਗਾ, ਤਾਂ ਕਰਕੇ, ਠੀਕ ਹੈ। ਬਸ ਉਹ ਮੇਰੇ ਗਿਫਟ ਪਏ ਆ, ਮੇਰੇ ਦਿਖਾਲਣ ਦਾ ਟਾਈਮ ਹੀ ਨਹੀਂ ਲੱਗਿਆ ਹੈਗਾ ਤੁਹਾਨੂੰ ਗਿਫਟ, ਬਸ ਇੱਦਾਂ ਹੀ ਟਾਈਮ ਲੰਘ ਗਿਆ। ਮੈਂ ਬਹੁਤ ਬਿਜ਼ੀ ਰਹਿੰਦੀ ਹਾਂ, ਤੁਹਾਨੂੰ ਪਤਾ ਤਾਂ ਤੁਸੀਂ ਦੇਖਦੀ ਹਾਂ ਮੈਂ ਕਿੰਨਾ ਕੁ YouTube ਵੀ ਚਲਾਉਂਦੀ ਹਾਂ ਨਾ, ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ ਹੈਗਾ। ਬਸ ਥੋੜ੍ਹਾ ਬਹੁਤਾ vlog ਬਣ ਜਾਵੇ, ਠੀਕ ਹੈ, ਨਹੀਂ ਮੈਨੂੰ ਜ਼ਿਆਦਾ ਹੀ ਭੁੱਲ ਜਾਂਦਾ ਆ ਕਿ ਮੈਂ ਹਾਏ ਮੈਂ vlog ਵੀ ਬਣਾਉਣਾ ਆ, ਹੈ ਨਾ, ਮੈਨੂੰ ਜ਼ਿਆਦਾ ਹੀ ਭੁੱਲ ਜਾਂਦਾ ਲੋਕਾਂ ਜੀ, ਮੈਂ ਕਿਆ ਦੱਸਾਂ। ਤਾਂ ਕਰਕੇ ਮੈਂ ਚੱਲੀ ਹਾਂ bank ਹੁਣ, ਹੈ ਨਾ, ਤੇ ਫਿਰ bank ਜਾਣਾ ਬਹੁਤ ਜ਼ਰੂਰੀ ਹੁੰਦਾ, ਮੈਂ ਤੁਹਾਨੂੰ ਦੱਸਿਆ, ਹੈ ਨਾ, ਕਿਉਂਕਿ ਜਦੋਂ ਅਸੀਂ ਜ਼ਰੂਰੀ ਤਾਂ ਹੁੰਦਾ, ਇੱਕ ਤਾਂ ਸਾਡੇ ਇੱਧਰ ਵੀ ਚੈਕਿੰਗ ਹੁੰਦੀ ਹੁੰਦੀ ਆ ਨਾ, ਤਾਂ ਕਰਕੇ ਤੁਹਾਨੂੰ ਪਤਾ ਕਿ ਅਸੀਂ bank ਦੇ ਵਿੱਚ ਜਿੰਨੀ ਸਾਨੂੰ ਸੈਲਰੀ ਲੋਕੋ ਜੀ ਮਿਲਦੀ ਆ, ਬਸ ਉਨੀ ਹੀ ਆਪਾਂ ਜਮ੍ਹਾਂ ਕਰਵਾ ਸਕਦੇ ਹਾਂ, ਵਾਧੂ 1 ਰੁਪਈਆ ਨਹੀਂ ਕਰਵਾ ਸਕਦੇ, ਕਿਉਂਕਿ ਇਹ ਲੋਕੀ ਫਿਰ ਪੁੱਛਦੇ ਆ ਕਿ ਤੁਹਾਡੀ ਸੈਲਰੀ ਇੱਥੇ ਇੰਨੀ ਆ, ਤੁਹਾਨੂੰ ਆਹ 10 ਰੁਪਈਏ ਕਿੱਥੋਂ ਆਇਆ, ਤੁਹਾਨੂੰ 5 ਰੁਪਈਏ ਕਿੱਥੋਂ ਆਇਆ। ਇਸ ਕਰਕੇ ਅਸੀਂ ਏਸ਼ੀਅਨ ਲੋਕ bank ਦੇ ਵਿੱਚ ਜ਼ਿਆਦਾ ਪੈਸੇ ਨਹੀਂ ਪਾ ਸਕਦੇ ਹੈਗੇ ਬਾਹਰਲੇ ਮੁਲਕਾਂ ਦੇ ਵਿੱਚ, ਕਿਉਂਕਿ ਜਿੰਨੀ ਸਾਡੀ ਸੈਲਰੀ ਆ ਉਨੀ ਹੀ ਸਾਡੀ ਸੈਲਰੀ bank 'ਚ ਜਮ੍ਹਾਂ ਹੁੰਦੀ ਆ, ਠੀਕ ਹੈ। ਤੇ ਬਸ ਇੱਦਾਂ ਦੀਆਂ ਗੱਲਾਂ ਬਾਤਾਂ। ਬਾਹਰਲੇ ਮੁਲਕਾਂ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਹੈ ਨਾ, ਇਹ ਕਿਹੜੇ ਆਪਣੀ ਕੰਟਰੀ, ਚਲੋ ਆਪਣੀ ਕੰਟਰੀ ਹੈ, ਪਰ ਇਹਨਾਂ ਦੇ ਰੂਲਸ ਬਹੁਤ ਜ਼ਿਆਦਾ ਹੁੰਦੇ, ਹੈ ਨਾ, ਤਾਂ ਕਰਕੇ ਬਸ ਮੈਂ ਜਾਊਂਗੀ। ਪਾਸਪੋਰਟ ਤੋਂ ਬਗੈਰ ਇਹ ਪੈਸੇ ਨਹੀਂ ਜਮ੍ਹਾਂ ਕਰਦੇ ਹੈਗੇ, ਪਾਸਪੋਰਟ ਨਾਲ ਲਿਜਾਣਾ ਜ਼ਰੂਰੀ ਹੁੰਦਾ ਆ, ਠੀਕ ਹੈ। ਤੇ ਮੈਂ ਹਮੇਸ਼ਾ ਹੀ ਪਾਸਪੋਰਟ ਲੈ ਕੇ ਜਾਂਦੀ ਹਾਂ, ਤੇ ਪਾਸਪੋਰਟ ਤੋਂ ਬਿਨਾਂ ਤੁਹਾਡੇ ਪੈਸੇ ਜਮ੍ਹਾਂ ਨਹੀਂ ਹੋਊਗੇ, ਹੈ ਨਾ, ਕਿਉਂਕਿ ਤੁਹਾਡੀ ਪਾਸਪੋਰਟ 'ਤੇ ਫੋਟੋ ਲੱਗੀ ਹੁੰਦੀ ਆ ਤੇ ਉਹਨਾਂ ਨੇ ਦੇਖਣੀ ਹੁੰਦੀ ਕਿ ਤੁਸੀਂ ਆਓ, ਹੈ ਨਾ। ਫਿਰ ਇੱਦਾਂ ਦੀਆਂ ਗੱਲਾਂ ਬਾਤਾਂ। ਤੇ ਦੂਜੀ ਗੱਲ ਇਹ ਆ ਕਿ ਜਦੋਂ ਸਾਡੀ ਸਟੇਟਮੈਂਟ ਵੀ ਬਣਦੀ ਆ ਤੇ ਅਸੀਂ ਕਿਸੇ ਕੰਟਰੀ ਦੇ ਲਈ ਵਿਜ਼ਿਟ ਲਈ ਘੁੰਮਣ ਜਾਣਾ ਹੋਵੇ, ਹੈ ਨਾ, ਤਾਂ ਵੀਜ਼ਾ ਲੈਣਾ ਆ, ਤਾਂ ਉਹ ਸਟੇਟਮੈਂਟ ਪਹਿਲਾਂ ਜ਼ਰੂਰਤ ਪੈਂਦੀ ਹੈ। ਇਸ ਕਰਕੇ ਤੁਹਾਡੀ ਸਟੇਟਮੈਂਟ ਬਣਦੀ ਆ, ਠੀਕ ਹੈ। ਇਸ ਕਰਕੇ bank ਦੇ ਵਿੱਚ ਜਾਣਾ ਬਹੁਤ ਜ਼ਰੂਰੀ ਆ ਤੇ ਉਨੀ ਹੀ ਸੈਲਰੀ ਜਮ੍ਹਾਂ ਹੁੰਦੀ ਆ ਜਿੰਨੀ ਸਾਨੂੰ EMPLOYER ਸਾਡੇ ਦਿੰਦੇ ਆ, ਕਿਉਂਕਿ ਜਦੋਂ ਅਸੀਂ ਮਤਲਬ ਕਿਸੇ ਪਾਸੇ ਦਾ ਅਪਲਾਈ ਕਰਨਾ ਹੁੰਦਾ, ਮੰਨ ਲਓ ਅਸੀਂ ਜਾਣਾ ਆ ਇੰਗਲੈਂਡ, ਹੈ ਨਾ, ਘੁੰਮਣ ਦੇ ਲਈ, ਵਿਜ਼ਿਟ ਦੇ ਲਈ, ਜਦੋਂ ਅਸੀਂ ਵੀਜ਼ਾ ਲੈਣਾ, ਜਦੋਂ ਸਾਡੀ ਉਹ ਸਟੇਟਮੈਂਟ ਦੇਖਦੇ ਤਾਂ ਸਾਨੂੰ ਉਹ ਵੀਜ਼ਾ ਨਹੀਂ ਦਿੰਦੇ। ਇੰਨੇ ਕੁ ਇਸ਼ੂ ਕਰਕੇ ਨਾ ਪ੍ਰੋਬਲਮ ਪੈ ਜਾਂਦੀ ਆ ਕਿ ਤੁਸੀਂ 500 ਜਾਂ ਇੰਨੇ ਵੱਧ ਉੱਪਰ ਪੈਸੇ ਕਿਉਂ ਜਮ੍ਹਾਂ ਕਰਾਏ, ਤੁਹਾਨੂੰ ਪੈਸੇ ਕਿੱਥੋਂ ਆਏ ਆ, ਹੈ ਨਾ। ਫਿਰ ਇੰਨੇ 'ਚ ਹੀ ਬਹੁਤ ਜ਼ਿਆਦਾ ਉਹ ਹੋ ਜਾਂਦਾ ਆ। ਸੋ ਬੈਟਰ ਹੈ ਕਿ ਤੁਸੀਂ ਜਿੰਨੀ ਵੀ ਸੈਲਰੀ ਮਿਲਦੀ ਆ ਉਨੀ ਹੀ ਜਮ੍ਹਾਂ ਕਰਵਾਓ, ਹੈ ਨਾ। ਮੈਂ ਉਨੀ ਹੀ ਜਮ੍ਹਾਂ ਕਰਾਉਂਦੀ ਹਾਂ ਜਿੰਨੀ ਮੈਨੂੰ ਮਿਲਦੀ ਆ। ਤੇ ਪਹਿਲਾਂ ਪਹਿਲਾਂ ਮੈਂ ਵੀ ਬਹੁਤ ਕਰਵਾਈ ਸੀਗੀ, ਮਤਲਬ ਜ਼ਿਆਦਾ ਕਰਵਾਉਂਦੀ ਰਹੀ ਹਾਂ, ਜਿੱਦਾਂ ਪਾਰਟ ਟਾਈਮ ਦੇ ਪੈਸੇ ਹੋਣੇ। ਜਦੋਂ ਫਿਰ ਮੈਂ ਯੂਕੇ ਦਾ ਅਪਲਾਈ ਕੀਤਾ ਸੀ, ਮੈਨੂੰ ਯਾਦ ਆ ਉਹਨਾਂ ਨੇ ਇਹ ਕੀਤਾ ਸੀ, ਉਹਨਾਂ ਨੇ ਇਹ ਦੂਸਰਾ ਕੀਤਾ ਸੀਗਾ, ਨੁਕਸ ਕੱਢੀ ਸੀ, ਪੰਜਾਬੀ 'ਚ ਕਹਿ ਦਿੰਦੀ ਹਾਂ ਕਿ ਤੁਹਾਨੂੰ ਇਹ ਪੈਸੇ ਕਿੱਥੋਂ ਆਏ, ਤੁਹਾਡੀ ਸੈਲਰੀ ਤਾਂ ਇੰਨੀ ਆ। ਫਿਰ ਉਸ ਤੋਂ ਬਾਅਦ ਪਤਾ ਲੱਗਿਆ, ਮਤਲਬ 2 ਸਾਲ ਬਾਅਦ, ਨਹੀਂ, ਮਤਲਬ ਪੈਸੇ ਵੀ ਮਤਲਬ ਉਨੀ ਹੀ ਸੈਲਰੀ ਜਮ੍ਹਾਂ ਕਰਾਓ, ਹੈ ਨਾ। ਹੁਣ ਮੈਂ ਉਨੀ ਹੀ ਸੈਲਰੀ ਜਮ੍ਹਾਂ ਕਰਵਾਉਣੀ ਆ, ਤਾਂ ਕਰਕੇ ਉਨੀ ਕੁ ਹੀ ਸੈਲਰੀ ਕਰਵਾਉਣੀ ਚਾਹੀਦੀ ਆ। ਚਲੋ ਠੀਕ ਹੈ ਲੋਕੋ ਜੀ, ਹੁਣ ਮੈਂ ਚੱਲਦੀ ਹਾਂ, ਠੀਕ ਹੈ, ਫਿਰ ਮੈਂ ਆਉਣਾ। bank ਦੂਰ ਹੈ, 10-15 ਮਿੰਟ ਲੱਗਣੇ ਆ ਤੁਰ ਕੇ ਜਾਣ ਨੂੰ, ਹੈ ਨਾ। ਮੇਰੇ ਕੋਲ ਟੁੱਟੇ ਪੈਸੇ ਨਹੀਂ ਸੀਗੇ, ਮੈਂ ਤਾਂ ਕਿਹਾ ਮੈਂ ਕੁਛ ਉੱਥੇ ਬੇਕਰੀ ਮੈਂ ਕੁਛ ਖਾਣ ਨੂੰ ਲੈ ਕੇ ਆਂਦੀ, ਬਾਕੀ ਦੇਖਦੀ ਹਾਂ। ਚਲੋ ਠੀਕ ਹੈ ਲੋਕੋ ਜੀ, ਬਾਏ ਹੈ, ਬਾਏ ਬਾਏ।